Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਛੋਟੇ ਵੀਰ, ਛੋਟੀਆਂ ਭੈਣਾਂ, ਛੋਟੇ ਬੜੇ ਵੀਰ, ਸਾਰਿਆਂ ਨੂੰ, ਅੰਕਲ ਆਂਟੀਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹਰੇਕ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ, ਖਾਸ ਕਰਕੇ ਆਪਣੀ ਕਮਿਊਨਿਟੀ ਦੀ, ਕਿਉਂਕਿ ਸਿੱਖ ਹਰ ਜਗ੍ਹਾ ਖੜ੍ਹਦੇ ਨੇ, ਸਿੱਖਾਂ ਨਾਲ ਕੋਈ ਨਹੀਂ ਖੜ੍ਹਦਾ। ਮੈਂ ਗੱਲ ਕਰਨ ਲੱਗਾ ਸੀਗਾ, ਜਿਵੇਂ ਇਹ ਕਹਿ ਦਿੰਦੇ ਨੇ ਜੀ ਹਿੰਦੂ ਰਾਸ਼ਟਰ ਬਣਾਉਣਾ ਅਸੀਂ, ਰਾਮ ਰਾਜ ਲੈ ਕੇ ਆਵਾਂਗੇ, ਫਲਾਨਾ ਕਰਾਂਗੇ। ਆਹ ਖਬਰ ਤੁਸੀਂ ਵੀ ਸ਼ਾਇਦ ਸੁਣ ਲਈ ਹੋਵੇ। ਦੇਖੋ ਹੁਣ ਇਹ ਹਾਲਾਤ ਕੀ ਨੇ। ਇੱਕ sfayi ਕਰਮਚਾਰੀ ਨੇ ਜਿਹੜੀ ਖੁਲਾਸਾ ਕੀਤਾ ਵਾ ਵੀ ਉੱਥੇ ਕਰਨਾਟਕ ਦੇ ਮੰਦਰ ਦੇ ਵਿੱਚ 400 ਤੋਂ ਵੱਧ ਲਾਸ਼ਾਂ ਉਹਨੇ ਆਪਣੇ ਹੱਥੀਂ ਦਫਨਾਈਆਂ ਨੇ। ਉਹਨੂੰ ਇੰਨਾ ਮਜਬੂਰ ਸੀ, ਉਹ ਵਿਚਾਰਾ ਛੋਟੀ ਜਾਤ ਦਾ ਸੀ, ਦਲਿਤ ਯਾਤਰੀ ਜਾਤ ਦਾ ਸੀ। ਆਪਣੇ ਹਜੇ ਇੱਧਰ ਪੰਜਾਬ ਦੇ ਵਿੱਚ ਇੰਨੀ ਜਾਤ ਪਾਤ ਨਹੀਂ ਹੈਗੀ ਜਿੰਨੀ ਜਾਤ ਪਾਤ ਯੂਪੀ, ਬਿਹਾਰ, ਝਾਰਖੰਡ 'ਚ ਆ, ਪਰ ਉਨੀ ਉੱਥੇ ਵੀ ਨਹੀਂ ਹੈਗੀ ਜਿੰਨੀ ਸਾਊਥ ਵਾਲੇ ਪਾਸੇ ਆ, ਜਿਹੜੇ ਸਾਊਥ ਦੇ ਰਾਜ ਨੇ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਉਹ ਜ਼ਿਆਦਾਤਰ ਛੋਟੀਆਂ ਨੀ ਗਰੀਬਾਂ ਦੀਆਂ ਕੁੜੀਆਂ ਹੋਣੀਆਂ ਨੇ, ਅਮੀਰਾਂ ਦੀਆਂ ਤਾਂ ਕੁੜੀਆਂ ਹੋਣੀਆਂ ਨਹੀਂ ਕੋਈ। ਜਿਹੜਾ ਕੋਈ ਹੇਗੜੇ ਹੂਗੜੇ ਆ, ਜੋਗਿੰਦਰ ਹੇਗੜੇ, ਪਤਾ ਨਹੀਂ ਕੋਈ ਖਨੀ ਰਵਿੰਦਰ ਹੇਗੜੇ, ਪਹਿਲਾਂ ਉਹਨਾਂ ਦਾ ਕਹਿੰਦੇ ਮੁੱਖ ਮੰਤਰੀ ਵੀ ਸੀਗਾ ਕਰਨਾਟਕ ਦਾ ਬਣਿਆ ਹੋਇਆ। ਉਹਦੀ ਉਹ ਮੰਦਰ ਦਾ ਮੇਨ ਆ ਬੰਦਾ, ਸਾਰਾ ਉਹਦਾ ਹੀ ਕੰਟਰੋਲ ਆ ਅੰਦਰ। ਉਹ 'ਤੇ ਹੀ ਇਲਜ਼ਾਮ ਲੱਗ ਰਹੇ ਨੇ, ਪਹਿਲਾਂ ਵੀ ਲੱਗਦੇ ਰਹੇ ਨੇ, ਕਹਿੰਦੇ ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਗੱਲ ਇਹ ਆ ਵੀ ਇਹ ਚੀਜ਼ ਹੋ ਕਿਉਂ ਰਹੀ ਆ? ਪਹਿਲਾਂ ਵੀ ਕਦੇ ਕਈ ਮੰਦਰਾਂ ਦੇ ਵਿੱਚ ਇਹ ਚੀਜ਼ਾਂ ਹੋ ਗਈਆਂ। ਸਿੱਖਾਂ ਦੇ ਵਿੱਚ ਤੇ ਯਮੁਨਾ ਪਾਰ ਵਾਲਿਆਂ ਦੇ ਵਿੱਚ ਕਿੰਨਾ ਫਰਕ ਆ, ਤੁਸੀਂ ਇਹ ਦੇਖੋ। 84 ਦੇ ਵਿੱਚ ਜੋ ਕੁਛ ਹੋਇਆ, ਨਵੰਬਰ 84 ਦੇ ਵਿੱਚ ਕਹਿੰਦਾ ਮੈਂ, ਉਹ ਕਿਉਂ ਹੋਇਆ ਸੀ? ਉਹ ਸਾਰਾ ਯਮੁਨਾ ਪਾਰ ਵਾਲਿਆਂ ਦੀ ਜਿਹੜੀ ਤਹਿਜ਼ੀਬ ਆ ਉਹਨਾਂ ਦੀ ਆਪਦੀ, ਉਹ ਮਾਨਸਿਕਤਾ ਦੇ ਵਿੱਚੋਂ ਨਿਕਲੀਆਂ ਹੋਈਆਂ ਚੀਜ਼ਾਂ ਸੀ। ਆਪਣੀਆਂ ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੀ ਹੁੰਦੀਆਂ ਨੇ ਸਭ, ਕਿਉਂਕਿ ਸਿੱਖ ਪਰਿਵਾਰ ਇੱਕ ਹੀ ਪਰਿਵਾਰ ਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਖਾਲਸਾ ਮੇਰਾ ਰੂਪ ਹੈ। ਸਾਰੇ ਖਾਲਸਿਆਂ ਨੂੰ ਉਹਨਾਂ ਨੇ ਇਹੀ ਕਿਹਾ ਸੀਗਾ ਵੀ ਇਹ ਮੇਰੇ ਪੁੱਤਰ ਨੇ। ਤੇ ਸਾਰੇ ਆਪਣੇ ਹੀ ਨੇ, ਦੁੱਖ ਦਰਦ ਸਭ ਦਾ ਸਮਝਣਾ ਚਾਹੀਦਾ। ਜਿਹੜੇ ਨਹੀਂ ਸਮਝਦੇ, ਉਹ ਜਾਂ ਤਾਂ ਸਿੱਖ ਕਹਿਲਾਉਣ ਦੇ ਕਾਬਲ ਨਹੀਂ ਜਾਂ ਉਹ ਸਿੱਖ ਹੈ ਹੀ ਨਹੀਂ। ਹੁਣ ਤੁਸੀਂ ਇਹ ਦੇਖੋ, ਇਹ ਗਹਿਰ ਗੰਭੀਰ ਮਸਲਾ ਵਾ, ਇਹਨੂੰ ਸੁਣ ਕੇ ਹੀ ਰੂਹ ਕੰਡੇ ਖੜ੍ਹੇ ਹੋ ਰਹੇ ਨੇ। ਤੁਸੀਂ ਇਹ ਦੇਖੋ ਵੀ ਜਿਨ੍ਹਾਂ ਨੇ ਇਹ ਚੀਜ਼ਾਂ ਕਰੀਆਂ ਨੇ, ਸਾਲਾਂ ਬੱਧੀ ਕਰੀਆਂ ਨੇ, ਉਹ 1900 ਪਤਾ ਨਹੀਂ 95 ਤੋਂ ਕਹਿੰਦਾ ਪਤਾ ਨਹੀਂ ਕਿੰਨੇ ਸਾਲ ਚੱਲਦਾ ਰਿਹਾ ਕੰਮ ਇਹ। ਫਿਰ ਉਹ ਬੰਦਾ ਹੁਣ ਸਾਹਮਣੇ ਨਹੀਂ ਆਇਆ ਉੱਦਾਂ, ਜਾਣੀ ਉਹਨੇ ਸਾਰਾ ਕੁਛ ਆਪਣਾ ਨਾਂ ਨੂੰਹ ਨਹੀਂ ਦੱਸਿਆ ਹੈਗਾ, ਕਿਉਂਕਿ ਉਹਨੂੰ ਪਤਾ ਵਾ ਵੀ ਜਿਹੜਾ ਬੰਦੇ ਦੀ ਇੰਨੀ ਪਹੁੰਚ ਆ, ਜੇ ਉਹਨੇ ਨਾਂ ਦੱਸਤਾ ਤਾਂ ਉਹਨੂੰ ਤਾਂ ਸ਼ਾਮਾਂ ਨੂੰ ਨਹੀਂ ਲੱਭਣਾ ਹੈਗਾ।
ਹੋਰ ਤਾਂ ਹੋਰ ਜੇ ਮੈਂ ਕਹਿੰਦਾ ਜੇ ਉਹਦੇ ਖਿਲਾਫ ਕੋਈ ਉੱਥੇ ਉਹਨਾਂ ਦੀ ਭਾਸ਼ਾ ਦੇ ਵਿੱਚ ਬੋਲ ਪਵੇ, ਉਹ ਸੌਰੀ, ਤਾਂ ਵੀ ਨਹੀਂ ਲੱਭਣਾ ਬੰਦਾ, ਉਹ ਵੀ ਨਹੀਂ ਲੱਭਣਾ ਜੇ ਕੋਈ ਰਿਪੋਰਟ ਕਰ ਦੇਵੇ ਉੱਥੇ, ਰਿਪੋਰਟਾਂ ਕਰ ਦੇਵੇ। ਤੁਸੀਂ ਆਪਾਂ ਦੇਖਿਆ ਹੀ ਆ ਇੰਡੀਆ ਦੇ ਹਾਲਾਤ ਕਿਹੋ ਜਿਹੇ ਨੇ ਕਿ ਗਰੀਬ ਨੂੰ ਤਾਂ ਕੋਈ ਇਨਸਾਫ ਨਹੀਂ ਮਿਲਦਾ। ਪਹਿਲਾਂ ਤਾਂ ਗਰੀਬ ਨੂੰ ਛੱਡੋ, ਸਿੱਖਾਂ 'ਚ ਤਾਂ ਗਰੀਬ ਅਮੀਰ ਸਾਰੇ ਹੀ ਨੇ, ਸਿੱਖਾਂ ਨੂੰ ਕਿਹੜਿਆਂ ਨੂੰ ਇਨਸਾਫ ਦੇ ਦਿੱਤਾ ਉਹਨਾਂ ਨੇ। ਜਿਹੜੇ ਵਿਚਾਰੇ ਬੰਦੀ ਸਿੱਖ ਸਜ਼ਾ ਕੱਟ ਚੁੱਕੇ ਨੇ, ਉਹਨਾਂ ਨੂੰ ਵੀ ਇੰਨੇ ਇੰਨੇ ਸਾਲ ਹੋ ਗਏ, ਉਹਨਾਂ ਨੂੰ ਵੀ ਉਹਨਾਂ ਨੇ ਉਹ ਛੱਡ ਨਹੀਂ ਰਹੇ ਉਹਨਾਂ ਨੂੰ ਵੀ। ਦੇਖ ਲਓ, ਜਿਹਨਾਂ ਨੂੰ 20 ਸਾਲ ਦੀ ਸਜ਼ਾ ਸੀ, ਉਹ 30 ਸਾਲ ਤੋਂ ਵੀ ਉੱਤੇ 35-35 ਸਾਲ ਹੋ ਚੱਲੇ ਕਈਆਂ ਨੂੰ ਤਾਂ। ਇੰਨੇ ਸਾਲ ਜਿਹੜਾ ਬੰਦਾ ਜੇਲ੍ਹ 'ਚ ਰਹਿ ਪਵੇ ਨਾ, ਉਹ ਮਾਨਸਿਕ ਹਾਲਾਤ ਵਿਗੜ ਜਾਂਦੇ ਨੇ ਉਹਦੇ ਬੰਦੇ ਦੇ, ਮਤਲਬ ਮੈਂਟਲੀ ਅਪਸੈਟ ਹੋ ਜਾਂਦਾ ਬੰਦਾ। ਇਹ ਬੰਦੇ ਉਹ ਗੁਰੂ ਬਾਣੀ, ਗੁਰੂ ਦੀ ਮਿਹਰ ਹੀ ਕਹਿ ਸਕਦੇ ਹਾਂ ਜੇ ਉਹ ਬੰਦੇ ਅੱਜ ਸਹੀ ਨੇ, ਨਹੀਂ ਤਾਂ ਜੋ ਜੋ ਮਾੜੇ ਮੋਟੇ ਜੇ ਟੁੱਟ ਗਏ ਹੋਏ ਤਾਂ ਉਹਨਾਂ ਦਾ ਮਾਨਸਿਕ ਸੰਤੁਲਨ ਹਰ ਹਾਲਤ ਵਿਗੜਿਆ ਹੀ ਹੋਊਗਾ। ਕਿਉਂਕਿ ਮੇਰਾ ਭਰਾ ਵੀ ਅੰਦਰ ਹੀ ਆ, ਮੈਨੂੰ ਪਤਾ ਇਹ ਚੀਜ਼ਾਂ ਦਾ, ਮੈਂ ਥੋੜ੍ਹਾ ਜਿਹਾ ਨੇੜਿਓਂ ਦੇਖੀਆਂ ਹੋਈਆਂ ਨੇ। ਕਹਿ ਲਓ ਹੁਣ ਤੁਸੀਂ ਇਹ ਦੇਖੋ ਵੀ ਜਦ ਵੀ ਮੰਦਰ ਦੇ ਵਿੱਚ ਇਹ ਭਗਵਾਨ ਕਹਿੰਦੇ ਨੇ ਵੀ ਮੂਰਤੀ ਜੋ ਵੀ ਆ, ਇਹਨਾਂ ਨੂੰ ਉਹਨੂੰ ਇਹ ਭਗਵਾਨ ਹੀ ਕਹਿੰਦੇ ਨੇ। ਹੁਣ ਇਹ ਭਗਵਾਨ ਦੇ ਸਾਹਮਣੇ ਹੀ ਸਾਰਾ ਕੁਝ ਜਦੋਂ ਇਹਨਾਂ ਨੇ ਕੀਤਾ, ਇਨਸਾਫ ਬੰਦਾ ਕਹਿੰਦਾ ਵੀ ਹੇ ਰੱਬਾ ਸਾਨੂੰ ਇਨਸਾਫ ਦੇਈਂ। ਹੁਣ ਉਹ ਜਾਂ ਰੱਬ ਨੂੰ ਚੈਲੰਜ ਕਰ ਰਹੇ ਨੇ ਇਹ, ਜਾਂ ਇਹ ਇਨਸਾਨੀਅਤ ਨੂੰ ਚੈਲੰਜ ਕਰ ਰਹੇ ਨੇ। ਤੁਸੀਂ ਇਹ ਦੇਖੋ, ਇਹ ਬਹੁਤ ਵੱਡੀ ਗੱਲ ਆ ਇਹ। 15 ਸਾਲ ਤੋਂ ਵੀ ਘੱਟ ਉਮਰ ਸੀ ਕਹਿੰਦੇ ਕਈਆਂ ਦੀ, ਜਿਹਨਾਂ ਦੀ। ਮੈਂ ਡਬਲ ਡਿਊਟੀ ਕਰਕੇ ਆਇਆ, ਇਸ ਲਈ ਮੈਨੂੰ ਨੀਂਦ ਆ ਰਹੀ ਹੈ। ਪਰ ਮੈਂ ਸੋਚਿਆ ਪਹਿਲਾਂ ਵੀਡੀਓ ਬਣਾ ਲਾਂ, ਫਿਰ ਮੈਂ ਇਹ ਗੱਲ ਵਿਸ਼ੇ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਸਾਰਿਆਂ ਨੂੰ ਬੋਲਣਾ ਚਾਹੀਦਾ ਵਾ। ਅਤੇ 84 ਦੇ ਵਿੱਚ ਦੇਖੋ, ਇਹਨਾਂ ਨੇ ਕਿਸੇ ਨੇ ਕੋਈ ਨਹੀਂ ਕਰਿਆ। ਇੱਕ ਜਦੋਂ ਹੁਣ ਦਿੱਲੀ ਦੇ ਵਿੱਚ ਰੇਪ ਕਾਂਡ ਹੋਇਆ ਸੀ ਜਾਂ ਬੰਗਾਲ ਦੇ ਵਿੱਚ ਹੋਇਆ ਸੀ, ਉੱਥੇ ਲੋਕ ਸੜਕਾਂ 'ਤੇ ਆ ਗਏ, ਪ੍ਰੋਟੈਸਟ ਹੋਏ ਵੀ ਇਹਨਾਂ ਨੂੰ ਅਰੈਸਟ ਕਰੋ। ਜਦੋਂ 84 ਦੇ ਵਿੱਚ ਹੋਇਆ, ਕੋਈ ਨਹੀਂ ਬਾਹਰ ਆਇਆ, ਕੋਈ ਨਹੀਂ ਬਾਹਰ ਆਇਆ। ਛੱਡੋ, ਦੂਜੇ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ ਜੀ ਸਾਡਾ, ਇਹ ਆਪ ਹੀ ਹਿੰਦੂ ਕਹਿੰਦੇ ਨੇ ਸਿੱਖ ਤਾਂ ਜੀ ਸਾਡਾ ਅੰਗ ਨੇ। ਚੱਲ ਅੰਗ ਨੇ ਤਾਂ ਕਿਹੜੇ ਪਾਸਿਓਂ ਖੜ੍ਹੇ ਨੇ ਇਹ ਆਪਣੇ ਨਾਲ? ਕਦੇ ਕਿਸੇ ਸਿੱਖ ਹਿੰਦੂ ਜਥੇਬੰਦੀ ਨੇ ਮੂਹਰੇ ਹੋ ਕੇ ਕਹੀ ਆ ਵੀ ਭਾਈ ਸਿੱਖਾਂ ਨਾਲ ਨਜਾਇਜ਼ ਹੋ ਰਹੀ? ਹਾਂ, ਕੋਈ ਦੋ ਚਾਰ ਸਿੱਖ ਹਿੰਦੂ ਵੀਰ ਭਾਈ ਹੈਗੇ ਵੀ ਨੇ ਜਿਹੜੇ ਬੋਲਦੇ ਨੇ, ਪਰ ਉਹ ਬੋਲਣ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ ਜਦੋਂ ਕੋਈ, ਕਿਉਂਕਿ ਉਹਨਾਂ ਦੀ ਵੱਡੀ ਕਮਿਊਨਿਟੀ ਦੇ ਵਿੱਚੋਂ ਕੋਈ ਜਥੇਬੰਦੀ ਜਾਂ ਕੋਈ ਪਾਰਟੀ ਵਗੈਰਾ ਜਾਂ ਕੋਈ ਨੇਤਾ ਕਹਿ ਲਈਏ, ਲੀਡਰ ਵਗੈਰਾ ਕੁਛ ਬੋਲੇ, ਉਹ ਗੱਲ ਕੁਛ ਹੋਰ ਹੁੰਦੀ ਆ। ਪਰ ਜੇ ਕੋਈ ਬੋਲਦਾ ਵੀ ਆ ਤਾਂ ਉਹਦੇ ਨਾਲ ਇਹ ਬਹੁਤ ਹੀ ਦੁਰਵਿਵਹਾਰ ਕਰਦੇ ਨੇ।
ਹਿੰਦੂ ਬੰਦਾ ਹੀ ਜੇ ਬੋਲੇ ਕੋਈ, ਉਹਦੇ ਨਾਲ ਉਹਨਾਂ ਦੇ ਹਿੰਦੂ ਜਿਹੜੇ ਨਾਲ ਦੇ ਨੇ ਗੁਆਂਢੀ ਆਂਢੀ, ਉਹੀ ਬਹੁਤ ਦੁਰਵਿਵਹਾਰ, ਬਹੁਤ ਹੀ ਗਲਤ ਸਲੂਕ ਕਰਦੇ ਨੇ। ਜੇ ਉਹ ਕੋਈ ਮਾੜਾ ਜਿਹਾ ਕੁਛ ਕਹਿ ਵੀ ਦੇਵੇ, ਉਹ ਵੀ ਵਿਚਾਰੇ ਬਹੁਤ ਦੁਵਿਧਾ ਦੇ ਵਿੱਚ ਫਸੇ ਹੋਏ ਨੇ ਇਸ ਸਮੇਂ। ਇਹ ਧਰਮਾਂ ਦੇ ਜਾਲ ਦੇ ਵਿੱਚ, ਇੱਕ ਜਾਅਲੀ ਧਰਮਾਂ ਦੇ ਜਾਲ ਦੇ ਵਿੱਚ, ਜਿਹਦੇ ਵਿੱਚ ਸਾਰਾ ਕੁਝ ਲਿਖਿਆ ਗਲਤ ਹੀ ਆ ਮੇਰੇ ਹਿਸਾਬ ਨਾਲ ਤਾਂ। ਕਿੱਥੇ ਕਿਹਾ ਗਿਆ ਵਾ ਵੀ ਕਿਹੜਾ ਇਨਸਾਨ ਬੜਾ ਵਾ, ਆਪਦੇ ਕੋਲੋਂ ਹੀ ਕਹਿ ਤਾ ਵੀ ਹਾਂ ਜੀ ਅਸੀਂ ਬੜੇ ਹਾਂ, ਬਾਕੀ ਛੋਟੇ ਨੇ। ਇਹ ਇੱਕ ਪਰ ਬਹੁਤ ਵੱਡੀ ਕੈਂਸਰ ਤੋਂ ਵੀ ਬੜੀ ਬਿਮਾਰੀ ਆ ਜੇ ਦੇਖਿਆ ਜਾਵੇ। ਛੋਟੇ ਬੜੇ, ਉਹ ਛੋਟੇ ਨੇ, ਛੋਟੇ ਦਲਿਤ ਨੇ, ਫਲਾਨੇ ਨੇ ਜੀ। ਇਹ ਬਸ ਇੱਕ ਇਹੀ ਨਫ਼ਰਤ ਦੀ ਇੱਕ ਸ਼ੁਰੂਆਤ ਕਰਦੇ ਨੇ ਇੱਥੋਂ। ਪਹਿਲਾਂ ਜਾਤ ਪਾਤ 'ਤੇ, ਫਿਰ ਧਰਮਾਂ 'ਤੇ, ਫਿਰ ਕਬੀਲਿਆਂ 'ਤੇ ਆ ਜਾਂਦੇ, ਫਿਰ ਰਾਜਾਂ 'ਤੇ ਆ ਜਾਂਦੇ ਨੇ। ਇਹਨਾਂ ਨੇ ਐਂ ਹੀ ਵੰਡਤਾ। ਇੱਕ ਹੂ ਬਹੂ ਅੰਗਰੇਜ਼ਾਂ ਦੀ ਜੋ ਥਿਊਰੀ ਚੱਲਦੀ ਹੁੰਦੀ ਸੀ ਪਹਿਲਾਂ, ਉਹਦੇ ਮੱਦੇਨਜ਼ਰ ਉਹਦੇ ਉੱਤੇ ਹੀ ਫੋਲੋ ਕਰ ਰਹੇ ਨੇ ਸਾਰਾ ਕੁਛ ਹੀ। ਇਹਨਾਂ ਨੇ ਅੰਗਰੇਜ਼ਾਂ ਤੋਂ ਹੀ ਲਿਆ ਵਾ। ਵੈਸੇ ਦੇਸ਼ ਵੀ ਇਹਨਾਂ ਨੇ ਅੰਗਰੇਜ਼ਾਂ ਤੋਂ ਫਰੀ ਵੱਟੇ ਹੀ ਲੈ ਲਿਆ, ਜਿਵੇਂ ਕਹਿ ਲਓ ਪਾਵਰ ਇੱਕ ਕਹਿੰਦੇ ਨਹੀਂ ਹੁੰਦੇ ਵੀ ਟਰਾਂਸਫਰ ਹੋਈ ਸੀ, ਕੋਈ ਇਹਨਾਂ ਨੇ ਲੜ ਕੇ ਥੋੜ੍ਹੀ ਲਿਆ ਵਾ। ਚਰਖੇ ਚਲਾ ਕੇ ਕੋਈ ਆਜ਼ਾਦੀ ਨਹੀਂ ਮਿਲ ਜਾਂਦੀ। ਸਿੱਖਾਂ ਦੇ ਬੰਦਿਆਂ ਨੇ, ਪੰਜਾਬੀਆਂ ਦੇ ਬੰਦਿਆਂ ਨੇ ਕੁੱਬੇ ਹੋ ਕੇ ਜਿਹੜੇ ਅਕਾਲੀ ਉੱਥੇ ਕੱਟ ਕੱਟ ਕੇ ਆਉਂਦੇ ਹੁੰਦੇ ਸੀ, ਅੱਜ ਇਹਨਾਂ ਨੇ ਉਹ ਅਕਾਲੀਆਂ ਦਾ ਕਿਰਦਾਰ ਹੀ, ਪਾਰਟੀ ਓ ਖਤਮ ਕਰਤੀ ਇੱਕ ਤਰ੍ਹਾਂ ਦੀ। ਪਰ ਪਾਰਟੀ ਕਦੇ ਖਤਮ ਨਹੀਂ ਹੁੰਦੀ। ਪਾਰਟੀ ਦੇ ਵਿੱਚ ਗੰਦੇ ਬੰਦੇ ਹੁੰਦੇ ਨੇ। ਜਿਹੜੇ ਗੰਦੇ ਬੰਦੇ ਹੁੰਦੇ ਨੇ, ਉਹਨਾਂ ਨੂੰ ਅੱਜ ਹੈਗੇ ਨੇ, ਠੀਕ ਆ, ਟਾਈਮ ਆ ਉਹਨਾਂ ਦਾ, ਪਰ ਗੁਰੂ ਦੀ ਕਲਾ ਵੀ ਵਰਤਣੀ ਆ ਅਤੇ ਉਹ ਟਾਈਮ ਉਹਨਾਂ ਦਾ ਫਿਰ ਖਤਮ ਹੋ ਜਾਣਾ। ਫਿਰ ਪਤਾ ਲੱਗੂਗਾ ਨਾ ਵੀ ਕੌਣ ਸਹੀ ਆ, ਕਿਹੜੇ ਅਸਲੀ ਅਕਾਲੀ ਸੀ ਜਾਂ ਨਕਲੀ ਅਕਾਲੀ ਸੀ। ਜੋ ਅਸਲੀ ਅਕਾਲੀ ਸੀ, ਉਹਨਾਂ ਤੋਂ ਤਾਂ ਇਹ ਨਾਮ ਤੋਂ ਹੀ ਡਰਦੇ ਰਹੇ ਨੇ, ਹੁਣ ਵੀ ਡਰਨਗੇ ਜਦੋਂ ਅਸਲੀ ਅਕਾਲੀ ਆਉਣਗੇ, ਇੱਕ ਨਾ ਦਿਨ ਇੱਕ ਦਿਨ ਆਉਣਗੇ, ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਗੁਰੂ ਟਾਈਮ ਦਿੰਦਾ ਹੁੰਦਾ ਵਾ। ਜਦੋਂ ਅੱਠਵੇਂ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਬਾਬਾ ਬਕਾਲੇ, ਉਹ ਦੱਸ ਕੇ ਨਹੀਂ ਸੀ ਗਏ ਨਾਮ। ਉਦੋਂ ਵੀ ਗੁਰੂ ਸਾਹਿਬ ਚਾਹੁੰਦੇ ਤਾਂ ਦੂਸਰੇ ਦਿਨ ਹੀ ਮੂਹਰੇ ਆ ਜਾਂਦੇ, ਪਰ ਨਹੀਂ, ਉਹਨਾਂ ਨੇ 7-8 ਮਹੀਨੇ, ਪਤਾ ਨਹੀਂ 9 ਮਹੀਨੇ ਸਿੱਖਾਂ ਦਾ ਇਮਤਿਹਾਨ ਲਿਆ ਅਤੇ ਸਿੱਖ ਉਹਦੇ ਵਿੱਚ ਪਾਸ ਵੀ ਹੋਏ। ਉਹਨਾਂ ਨੇ ਲੱਭ ਹੀ ਲਿਆ ਖੁਦ ਹੀ ਵੀ ਸਿੱਖ ਮੈਨੂੰ ਕਿੰਨਾ ਕੁ ਲੱਭ ਸਕਦੇ ਨੇ ਜਾਂ ਮੇਰੇ ਸਿੱਖ ਕਿੰਨਾ ਕੁ ਮੇਰੀਆਂ ਸਿੱਖਿਆਵਾਂ 'ਤੇ ਫੋਲੋ ਕਰ ਰਹੇ ਨੇ। ਪਰ ਬਾਬੇ ਨਾਨਕ ਦੇ ਸਿੱਖ ਕਦੇ ਡੋਲਦੇ ਨਹੀਂ। ਬਾਣੀ 'ਤੇ ਜਿਨ੍ਹਾਂ ਦਾ ਵਿਸ਼ਵਾਸ ਆ, ਉਹ ਕਦੇ ਡੋਲਦੇ ਨਹੀਂ ਹੁੰਦੇ। ਦੂਜੀ ਗੱਲ, ਜਿਹੜੇ ਬੰਦੇ ਕਹਿ ਦਿੰਦੇ, ਕਈ ਵਾਰੀ ਬੰਦਾ ਕੋਈ ਛੇਪ ਕਰਿਆ ਹੁੰਦਾ ਵਾ, ਬਾਣੀ ਦੀ ਗੱਲ ਕਰ ਲੈਂਦਾ ਜਾਂ ਖਾਲਸੇ ਰਾਜ ਦੀ ਗੱਲ ਕਰ, ਕਹਿਣਗੇ ਤੂੰ ਤਾਂ ਪਹਿਲਾਂ ਖਾਲਸਾ ਬਣ ਜਾ, ਤੂੰ ਤਾਂ ਸਜਿਆ ਨਹੀਂ, ਤੂੰ ਤਾਂ ਅੰਮ੍ਰਿਤ ਨਹੀਂ ਛਕਿਆ। ਜਿਹੜਾ ਇਹੋ ਜਿਹੀ ਗੱਲ ਕਹਿੰਦਾ ਨਾ, ਪਹਿਲਾਂ ਤਾਂ ਉਹਦੇ ਰਗੜੇ ਮਾਰੇ ਦੋ ਚਾਰ, ਫਿਰ ਬਾਅਦ ਨਾਲ ਗੱਲ ਕਰੇ ਵੀ ਮਸਲਾ ਤਾਂ ਰਾਜਨੀਤਿਕ ਆ, ਤੂੰ ਧਾਰਮਿਕ ਮਸਲਾ ਕਿੱਦਾਂ ਲੈ ਜਾ ਰਿਹਾ ਵੀ ਸਾਡਾ ਦੇਸ਼ ਬਣ ਗਿਆ, ਖਾਲਸਾ ਰਾਜ ਆ ਗਿਆ, ਤੂੰ ਦੇਖਾਂਗੇ ਅਸੀਂ ਬਣ ਜਾਂਗੇ। ਜੇ ਉਹ ਉਹਨਾਂ ਦੇ ਵਿੱਚ ਰੂਲ ਹੋਊਗਾ ਵੀ ਹਾਂ ਵੀ ਭਾਈ ਬਣਨਾ ਜ਼ਰੂਰੀ ਹੈ ਤਾਂ ਬਣਾਂਗੇ, ਪਰ ਪਹਿਲਾਂ ਮਸਲਾ ਜਿਹੜਾ ਹੈ ਉਹ ਤਾਂ ਰਾਜਨੀਤਿਕ ਆ ਨਾ। ਪਹਿਲਾਂ ਤਾਂ ਰਾਜਨੀਤਿਕ ਹੀ ਸੋਚ ਦੇ ਹਿਸਾਬ ਨਾਲ ਚੱਲਣਾ ਪੈਣਾ।
ਹੁਣ ਕੋਈ ਪੱਗਾਂ ਵਾਲਾ ਬੰਦਾ, ਕੋਈ ਲੀਡਰ ਚੱਜ ਦਾ ਮਿਲੇ ਨਾ, ਜੇ ਦੂਆ ਬੰਦਾ ਕੋਈ ਲੀਡਰ ਚੱਜ ਦਾ ਹੈਗਾ, ਉਹਨੂੰ ਅਸੀਂ ਇਹ ਗੱਲ ਕਹਿ ਕੇ ਭਜਾ ਦਈਏ। ਹੈਂ ਬੱਲੇ, ਸੋਚ ਦੇਖੋ, ਬੰਦੇ ਨੂੰ ਇਹ ਸ਼ਬਦਾਂ ਦੇ ਨਾਲ ਕਨਵਰਟ ਕਿੱਦਾਂ ਕਰਨਾ ਚਾਹੁੰਦੇ ਨੇ। ਇਹ ਹੀ ਬਿਰਤਾਂਤ ਹੈ, ਇਹਨੂੰ ਹੀ ਨੈਰੇਟਿਵ ਕਹਿੰਦੇ ਨੇ। ਬਾਕੀ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ, ਪਰ ਆਹ ਜਿਹੜਾ ਕਰਨਾਟਕ ਵਾਲਾ ਮਸਲਾ ਵਾ, ਇਹ ਬਹੁਤ ਹੀ ਗਹਿਰ ਗੰਭੀਰ ਮਸਲਾ ਵਾ। ਉਹ ਕਰਮਚਾਰੀ ਸੀ ਜਿਹੜਾ ਵਿਚਾਰਾ ਸਫਾਈ ਕਰਮਚਾਰੀ ਸੀ, ਛੋਟਾ ਸੀ, ਉਹਦੀ ਵੀ ਮੈਂ ਕਹਿੰਦਾ ਇਨਸਾਨੀਅਤ ਜਾਗਣੀ ਨਹੀਂ ਸੀ। ਉਹਦੀ ਕੁੜੀ ਦੇ ਨਾਲ ਹੀ ਜਬਰ ਜਨਾਹ ਹੋਇਆ ਇੱਕ ਵਾਰੀ, ਛੋਟੀ ਕੁੜੀ ਸੀ ਉਹਦੀ ਕੋਈ, ਉਹਦੀਆਂ ਅੱਖਾਂ ਦੇ ਸਾਹਮਣੇ। ਉਹ ਮਜਬੂਰ ਸੀ, ਪਰ ਉਹ ਕੁਛ ਕਰ ਨਹੀਂ ਸਕਦਾ ਸੀ। ਉਹਨੂੰ ਪਤਾ ਸੀ ਗਰੀਬ ਬੰਦੇ ਇੰਡੀਆ ਦੇ ਵਿੱਚ ਬੜਿਆਂ ਦਾ ਸਾਹਮਣਾ ਕਰ ਵੀ ਨਹੀਂ ਸਕਦੇ, ਕਿਉਂਕਿ ਪਤਾ ਹੀ ਆ, ਕੋਈ ਗਰੀਬ ਬੰਦਾ ਬੜੇ 'ਤੇ ਤਾਂ FIR ਤਾਂ ਕਰੇ, ਦੂਏ ਦਿਨ FIR, ਪਹਿਲੀ ਗੱਲ ਤਾਂ FIR ਨਹੀਂ ਹੁੰਦੀ, ਥਾਣੇ ਵਾਲੇ ਨਹੀਂ ਸੁਣਦੇ। ਇਹ ਤਾਂ ਹਾਲਾਤ ਨੇ ਸਾਡੇ ਦੇਸ਼ ਦੇ। ਚਲੋ, ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਤਾਂ ਮਾਫ ਕਰਿਓ। ਇੰਨੀਆਂ ਕੁ ਬੇਨਤੀਆਂ ਨਾਲ ਕਹਿਣਾ ਖਿਮਾ। ਬਾਕੀ ਸਬਸਕ੍ਰਾਈਬ ਜ਼ਰੂਰ ਕਰਿਓ। ਵਧੀਆ ਲੱਗੀ ਵੀਡੀਓ ਤਾਂ ਲਾਈਕ ਕਮੈਂਟ ਕਰ ਦਿਓ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ।